ਇਹਨਾਂ ਨੇ ਹੱਥ ਕਿੱਦਾਂ ਪਾਇਆ ਸਾਡੇ ਤਿੰਨ ਚਾਰ ਬੰਦੇ, ਇਹਨਾਂ ਨੇ ਹੱਥ ਕਿੱਦਾਂ ਪਾਇਆ? ਤੁਸੀਂ ਸਾਰੀ
ਅਸੀਂ ਨਹੀਂ ਜਾ ਰਹੇ, ਜ਼ਬਰਦਸਤੀ ਲੈ ਕੇ ਜਾ ਰਹੇ, ਧੱਕੇਸ਼ਾਹੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਅਨੁਸ਼ਕਾ ਰਾਣਾ। ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਰਿਵਾਰ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ ਹੈ। ਦੱਸ ਦਈਏ ਕਿ ਹਸਪਤਾਲ ਪ੍ਰਸ਼ਾਸਨ ਤੇ ਉਹਨਾਂ ਨੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਜੋ ਹੈ ਹਸਪਤਾਲ ਦੇ ਵਿੱਚ ਭਰਤੀ ਸੀ, ਲੱਤ ਦੇ ਇਲਾਜ ਲਈ। ਮਿੱਠੂ ਬਸਤੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਪਰਮਜੀਤ ਸਿੰਘ, ਜਿਸ ਦੀ ਮੌਤ ਹੋਈ ਹੈ। ਤੇ ਦੱਸ ਦਈਏ ਕਿ ਇਹ ਸਿਵਲ ਹਸਪਤਾਲ ਦੀ ਇਹ ਘਟਨਾ ਹੈ, ਜਿੱਥੇ ਕਿ 15 ਦਿਨਾਂ ਤੋਂ ਉਸ ਦੇ ਜੋ ਦੱਸ ਦਈਏ ਕਿ ਗੋਡੇ ਦੇ Operation ਦਾ ਜੋ ਹੈ ਇਲਾਜ ਚੱਲ ਰਿਹਾ ਸੀ। ਪਿਛਲੇ 15 ਦਿਨਾਂ ਤੋਂ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀ ਤੇ 45 ਸਾਲਾਂ ਮਨਜੀਤ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਜਲੰਧਰ ਤੋਂ ਇਹ ਖਬਰ ਆ ਰਹੀ ਹੈ, ਜਿੱਥੇ ਕਿ ਇੱਕ ਪਰਿਵਾਰਕ ਮੈਂਬਰ ਜਦੋਂ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜੋ ਵੱਡਾ ਹੰਗਾਮਾ ਦੇਖਣ ਨੂੰ ਮਿਲਦਾ ਹਸਪਤਾਲ ਦੇ ਵਿੱਚ। ਤਾਂ ਦੱਸ ਦਈਏ ਕਿ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਦੱਸ ਦਈਏ ਕਿ ਮਿੱਠੂ ਬਸਤੀ ਦੇ ਰਹਿਣ ਵਾਲੇ ਇੱਕ ਜੋ ਹੈ ਵਿਅਕਤੀ ਦੀ ਮੌਤ ਹੋ ਜਾਂਦੀ ਹੈ। 45 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਤੇ ਦੱਸਿਆ ਜਾ ਰਿਹਾ ਹੈ ਕਿ ਗੋਡਿਆਂ ਦੇ Operation ਨੂੰ ਲੈ ਕੇ ਉਹ ਇੱਥੇ 15 ਦਿਨ ਤੋਂ ਉਸ ਦਾ ਇਲਾਜ ਚੱਲ ਰਿਹਾ ਸੀ ਹਸਪਤਾਲ ਦੇ ਵਿੱਚ ਤੇ ਉਹ ਆਂਦਾ ਸੀ ਤੇ ਇਸ ਦੌਰਾਨ ਉਸ ਦੀ ਮੌਤ ਹੋ ਗਈ। ਤਾਂ ਪਰਿਵਾਰ ਨੇ ਵੱਡੇ ਸਵਾਲ ਖੜੇ ਕੀਤੇ ਨੇ ਕਿ ਅਚਾਨਕ ਇਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਜੀਅ ਦੀ ਜੋ ਹੈ ਮੌਤ ਉਹ ਕਿਸ ਤਰ੍ਹਾਂ ਹੋ ਸਕਦੀ ਹੈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਡਾਕਟਰ ਤੇ ਇਲਜ਼ਾਮ ਲਗਾਏ ਨੇ ਤੇ ਮੌਤ ਦਾ ਦੱਸ ਦਈਏ ਕਿ ਡਾਕਟਰ ਦੇ ਇਲਜ਼ਾਮ ਲਗਾਏ ਨੇ ਤੇ ਪੁਲਿਸ ਨੇ ਦੱਸ ਦਈਏ ਕਿ ਮਾਮਲੇ ਨੂੰ ਸ਼ਾਂਤ ਕਰਵਾਇਆ ਮੌਕੇ ਤੇ ਪਹੁੰਚ ਕੇ ਤੇ ਇਸ ਮੌਕੇ ਪਰਿਵਾਰ ਦੇ ਵੱਲੋਂ ਜੋ ਵੱਡਾ ਹੰਗਾਮਾ ਕੀਤਾ ਗਿਆ ਹੈ ਹਸਪਤਾਲ ਦੇ ਵਿੱਚ। ਉਹਨਾਂ ਦੇ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਹਸਪਤਾਲ ਦੇ ਜੋ ਡਾਕਟਰ ਨੇ ਉਹਨਾਂ ਵੱਲੋਂ ਲਾਪਰਵਾਹੀ ਵਰਤੀ ਗਈ ਹੈ ਉਹਨਾਂ ਦੇ ਜੀਅ ਦੇ ਇਲਾਜ ਦੇ ਵਿੱਚ ਤੇ ਇਸ ਦੌਰਾਨ ਉਸ ਦੀ ਮੌਤ ਹੋ ਗਈ ਹੈ ਤੇ ਉਹਨਾਂ ਕਾਰਵਾਈ ਦੀ ਮੰਗ ਕੀਤੀ ਹੈ, ਸਖਤ ਕਾਰਵਾਈ ਦੀ ਡਾਕਟਰ ਖਿਲਾਫ ਮੰਗ ਕੀਤੀ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ ਤੇ ਉਹਨਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਜੋ ਹੈ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਇਹ ਘਟਨਾ ਜਲੰਧਰ ਤੋਂ ਸਾਹਮਣੇ ਆਈ ਹੈ, ਜਲੰਧਰ ਦੇ ਸਿਵਲ ਹਸਪਤਾਲ ਤੋਂ, ਜਿੱਥੇ ਕਿ ਇਹ ਵੱਡੀ ਜੋ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਜੋ 15 ਦਿਨਾਂ ਤੋਂ ਆਪਣਾ ਇਲਾਜ ਕਰਵਾ ਰਿਹਾ ਹੁੰਦਾ ਹੈ ਗੋਡੇ ਦੇ Operation ਨੂੰ ਲੈ ਕੇ, ਤਾਂ ਇਸੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਅਚਨਚੇਤ ਉਸ ਦੀ ਮੌਤ ਹੁੰਦੀ ਹੈ ਤਾਂ ਪਰਿਵਾਰ ਦੇ ਵਿੱਚ ਉਸ ਤੋਂ ਬਾਅਦ ਰੋਸ ਪਾਇਆ ਜਾਂਦਾ ਹੈ ਤੇ ਉਹ ਹਸਪੀਟਲ ਵਿੱਚ ਪਹੁੰਚ ਕੇ, ਹਸਪਤਾਲ ਦੇ ਵਿੱਚ ਪਹੁੰਚ ਕੇ ਹੰਗਾਮਾ ਕਰ ਦਿੰਦੇ ਨੇ। ਉਹਨਾਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। ਜੋ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਹਸਪਤਾਲ ਤੋਂ ਲੈ ਕੇ ਜਾਇਆ ਜਾਂਦਾ ਹੈ। ਤਾਂ ਇਸ ਪੂਰੇ ਮਾਮਲੇ ਸੰਬੰਧੀ ਪਰਿਵਾਰਕ ਮੈਂਬਰਾਂ ਤੇ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਉਸ ਤੋਂ ਬਾਅਦ ਮੈਂ 112 ਨੰਬਰ ਤੇ ਫੋਨ ਕੀਤਾ ਹੈਗਾ, ਉਹ ਪਤਾ ਨਹੀਂ ਅਜੇ ਤੱਕ ਆਏ ਕਿ ਨਹੀਂ ਆਏ ਹੈਗੇ ਬੰਦੇ। ਜਿਹੜਾ ਮੇਰੇ ਮਾਮੂ ਉਹਨਾਂ ਦੀ ਸੀਗੇ ਡੀਐਸਪੀ ਹੈ, ਪਤਾ ਨਹੀਂ ਜੋ ਵੀ ਆਏ ਹੈਗੇ, ਠੀਕ ਹੈ। ਉਹ ਕਹਿੰਦੇ ਸਾਨੂੰ ਥਾਣੇ ਆ ਜਾਓ। ਅਸੀਂ ਕਿਉਂ ਥਾਣੇ ਆ ਜਾਈਏ? ਥਾਣੇ ਆ ਗਏ, ਇਹਨਾਂ ਨੇ ਡਾਕਟਰ ਕੱਢ ਸਾਡਾ ਬੰਦਾ ਕੱਢ ਦੇਣਾ, ਅਸੀਂ ਕਿੱਥੋਂ ਜਾਵਾਂਗੇ? ਇਹਨਾਂ ਨੂੰ ਹੁਣ ਸਾਨੂੰ ਇਹ ਉਹ ਡਾਕਟਰ ਬੁਲਾਣ, ਜਿਹੜੀ ਕੁੜੀ ਨੇ ਲਾਇਆ ਇੰਜੈਕਸ਼ਨ ਉਹਨੂੰ ਬੁਲਾਣ, ਉੱਤੇ ਪਰਚਾ ਕਰਨ, ਸਜ਼ਾ ਦੇਣ ਸਿਵਲ ਹਸਪਤਾਲ ਦੇ ਖਿਲਾਫ। ਸਾਨੂੰ ਤਾਂ ਕਹਿੰਦੇ ਜਿਹੜਾ ਬੰਦਾ ਆਇਆ ਉਹਨੇ ਜਾਣਾ। ਮਤਲਬ ਤੁਸੀਂ ਬੰਦੇ ਅੰਦਰ ਬਾਹਰ ਦੇ ਜਾਣ ਵਾਸਤੇ ਵਾੜਦੇ ਹੈਗੇ ਆ ਤੁਸੀਂ ਬੰਦੇ।
ਤੁਹਾਡੇ ਕਹਿਣ ਦਾ ਕਿ ਡਾਕਟਰ ਦੀ ਲਾਪਰਵਾਹੀ ਦੇ ਨਾਲ ਮੌਤ ਹੋਈ?
ਲੱਤ ਲਾਪਰਵਾਹੀ ਡਾਕਟਰ ਦੀ, ਨਰਸ ਦੀ।
ਲਾਪਰਵਾਹੀ ਨਾਲ, ਲਾਪਰਵਾਹੀ ਨਾਲ ਭਾਜੀ।
ਯਾਰ, ਮੈਂ ਕੁਛ ਨਹੀਂ ਚਾਹੁੰਦੀ।
ਅਸੀਂ ਦੱਸੋ, ਅਸੀਂ ਕੀ ਲੈਣਾ ਹੈ?
ਬਸ ਮੇਰਾ ਹਸਬੰਡ ਠੀਕ ਕਰ ਦੇਣ, ਮੈਂ ਚੁੱਪ ਕਰਕੇ ਚਲੀ ਜਾਵਾਂਗੀ।
ਅਸੀਂ ਪੱਗਾਂ ਕਰਵਾਉਣਾ ਹੈ, ਇਨਸਾਫ ਮੰਗਣਾ ਹੈ। ਸਾਡੇ ਬੰਦੇ ਦੀ ਡੈਥ ਹੋ ਗਈ, ਪੁਲਿਸ ਪੱਗਾਂ ਲਵਾਈਏ।
ਮੇਰੇ ਹਸਬੰਡ ਠੀਕ ਕਰ ਦੇਣ ਬਸ, ਮੇਰਾ ਹਸਬੰਡ ਠੀਕ ਕਰ ਦੇਣ।
ਇਹ ਦੱਸੋ ਕਿੱਥੋਂ ਦਾ ਇਨਸਾਫ ਹੈ?
ਜਿਵੇਂ ਗਲਤ ਇੰਜੈਕਸ਼ਨ ਲਾਇਆ ਨਾ, ਉਹਨੂੰ ਸਹੀ ਕਰ ਦੇਣ। ਮੈਂ ਕੁਛ ਨਹੀਂ ਕਵਾਂਗੀ।
ਇਹ ਦੇਖੋ ਜੀ, ਆ ਕੇ ਪੁਲਿਸ ਸਾਡੀਆਂ ਪੱਗਾਂ ਲਾਉਣ ਦੀ।
ਅਸੀਂ ਕੁਛ ਨਹੀਂ ਚਾਹੁੰਦੇ ਗੇ, ਬਸ।
ਆਹ ਦੇਖੋ ਇਨਸਾਫ, ਇਹ ਇਨਸਾਫ ਜੀ।
ਪੱਗ ਲਾਉਣ ਦਾ ਕੋਈ ਮਤਲਬ ਨਹੀਂ ਹੈਗਾ। ਪੱਗ ਕਾਹਤੋਂ ਲਾਈ ਹੈ? ਕਿਤੇ ਵੀ ਲਾਈ ਹੈ ਨਾ ਪੱਗ, ਤੇ ਹੁਣ ਚੱਲਾਂਗੇ ਤਾਂ ਬਸ।
ਅਸੀਂ ਆਮ ਆਦਮੀ ਪਾਰਟੀ ਮੰਗੀ ਸੀ, ਆਮ ਆਦਮੀ ਪਾਰਟੀ ਆਏਗੀ, ਇਨਸਾਫ ਮਿਲੇਗਾ, ਹਰ ਕਿਸੇ ਨੂੰ ਵਧੀਆ ਸਹੂਲਤਾਂ ਮਿਲਣਗੀਆਂ,
ਪੱਗ ਨਹੀਂ ਲਾਣੀ ਸੀ, ਪੱਗ ਕਾਹਤੋਂ ਲਾਈ ਹੈ?
ਜਿਨ੍ਹਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਸੀ, ਉਹਨਾਂ ਦਾ ਨਾਮ ਪਤਾ ਤੁਹਾਨੂੰ?
ਡਾਕਟਰ ਸਹੂਲਤਾਂ ਮਿਲੇਗਾ, ਮੈਡੀਕਲ ਮਿਲੇਗਾ, ਸਾਰਾ ਕੁਝ ਮਿਲੇਗਾ।
ਕੀ ਹੋਇਆ? ਕੋਈ ਵੀ ਇਲਜ਼ਾਮ ਲਾ ਸਕਦਾ, ਤੁਹਾਡੇ ਤੇ ਵੀ ਲਾ ਸਕਦਾ, ਤੁਸੀਂ ਵੀ ਇੱਥੇ ਖੜੇ ਹੋ।
ਸਰ, ਸਾਡੇ ਤੇ ਨਾ ਗੱਲ ਕਰੋ ਨਾ ਸਰ, ਉਹ ਆਪਸ ਦੇ ਵਿੱਚ ਗੱਲ ਚੱਲ ਰਹੀ ਹੈ ਨਾ।
ਇਲਜ਼ਾਮ ਕੀ ਹੁੰਦਾ? ਬਹੁਤ ਕੋਈ ਕੁਝ ਵੀ ਕਹਿ ਸਕਦਾ, ਇਹ ਤਾਂ ਅਸੀਂ ਦੇਖਣਾ ਵੀ ਸੱਚ ਕੀ ਆ, ਠੀਕ ਹੈ ਨਾ? ਮੀਡੀਆ ਨੇ ਸਾਰਾ ਕਵਰ ਕੀਤਾ ਹੈਗਾ, ਨੋ ਪ੍ਰੋਬਲਮ। ਕੋਈ ਕਿਸੇ ਨੂੰ ਕੁਝ ਕਹਿ ਸਕਦਾ, ਕਿਸੇ ਦੇ ਕਹਿਣ ਨਾਲ ਕੋਈ ਦੋਸ਼ੀ ਥੋੜਾ ਬਣ ਜਾਂਦਾ। ਬਸ ਠੀਕ ਹੈ।
ਸਰ, ਦੋਸ਼ੀ ਤਾਂ ਨਹੀਂ ਕਹਿ ਰਹੇ ਨਾ ਸਰ, ਐਲੀਗੇਸ਼ਨ ਲੱਗ ਰਹੇ ਨਾ। ਨਿਰਮਲ ਸਰ ਜੀ, ਉਹ ਤਾਂ ਐਲੀਗੇਸ਼ਨ ਲਗਾ ਰਹੇ ਆ ਨਾ।
ਮੈਂ ਸਾਰਿਆਂ ਨੂੰ 10 ਵਾਰ ਜਵਾਬ ਦੇ ਚੁੱਕਾ, ਨੋ ਕਮੈਂਟਸ, ਨੋ ਕਮੈਂਟ।
ਤਾਂ ਜਲੰਧਰ ਤੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜਲੰਧਰ ਵਿਖੇ ਸਿਵਲ ਹਸਪਤਾਲ ਤੇ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਡਾਕਟਰ ਦੇ ਵੱਲੋਂ ਲਾਪਰਵਾਹੀ ਵਰਤੀ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਜੀ ਦੀ ਮੌਤ ਹੋ ਗਈ ਹੈ। ਤੇ ਉਸ ਤੋਂ ਬਾਅਦ ਜਦੋਂ ਉਹ ਹੰਗਾਮਾ ਕਰਨ ਦੇ ਲਈ ਹਸਪਤਾਲ ਪਹੁੰਚਦੇ ਨੇ, ਜਦ ਦੱਸਦੀ ਕਿ ਕਾਰਵਾਈ ਦੀ ਮੰਗ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਤਾਂ ਉਸੇ ਦੌਰਾਨ ਪੁਲਿਸ ਦੇ ਵੱਲੋਂ ਵੀ ਉਹਨਾਂ ਤੇ ਦੱਸਦੀ ਹੈ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ। ਤਾਂ ਇਸ ਦੌਰਾਨ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਜੋ ਇੱਕ ਸਿੱਖ ਵਿਅਕਤੀ ਹੈ, ਉਸ ਦੀ ਪਗੜੀ ਵੀ ਪੁਲਿਸ ਦੇ ਵੱਲੋਂ ਉਤਾਰੀ ਗਈ ਹੈ। ਤਾਂ ਇਹ ਪੂਰਾ ਪੂਰਾ ਮਾਮਲਾ ਜੋ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਪਰਿਵਾਰ ਦੇ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਗਿਆ ਤੇ ਡਾਕਟਰ ਤੇ ਇਲਜ਼ਾਮ ਲਗਾਏ ਗਏ ਕਿ ਉਸ ਦੀ ਲਾਪਰਵਾਹੀ ਦੇ ਕਾਰਨ ਉਹਨਾਂ ਦੇ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਗਈ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਸਖਤ ਕਾਰਵਾਈ ਦਾ ਜੋ ਹੈ ਭਰੋਸਾ ਦਿੱਤਾ ਹੈ ਤੇ ਉਹਨਾਂ ਕਿਹਾ ਹੈ ਕਿ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਤੇ ਸਖਤ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਅਜਿਹੀਆਂ ਹੋਰ ਵੱਡੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਇਹਨਾਂ ਨੇ ਹੱਥ।